ਇਹ ਪ੍ਰਿਥੀ ਸਿੰਘ ਜਿਹੜਾ ਗ੍ਰਿਫਤਾਰ ਹੋਇਆ, 2015 ਇਨਸੀਡੈਂਟ ਆ, 3 ਸਾਲ ਬਾਅਦ ਗ੍ਰਿਫਤਾਰ ਹੋਇਆ। ਪੁਲਿਸ ਨੇ ਇੰਟਰੋਗੇਸ਼ਨ ਕੀਤੀ, ਉਹ ਇਹ ਮੰਨ ਗਿਆ ਕਿ ਅਸੀਂ ਇਹ ਉੱਥੇ ਇਹ ਬੇਅਦਬੀ ਵੀ ਦੇ ਵਿੱਚ ਮੈਂ ਕਰਵਾਈ ਆ, ਮੈਂ ਕੀਤੀ ਆ। 8 ਨਵੰਬਰ 2023 ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਅਰ ਹੋਏ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ 6 ਹਫ਼ਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ। ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਉਹਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ, ਜਵਾਬ ਫਾਈਲ ਕਰ ਲਈ। ਤਾਂ ਇਹ ਜਿਹੜਾ ਕੇਸ ਆ ਪ੍ਰਿਥੀ ਸਿੰਘ ਵਾਲਾ, ਪ੍ਰਿਥੀ ਸਿੰਘ ਬੇਲ ਤੇ ਆ, ਬਾਘੇ ਪੁਰਾਣੇ ਰਹਿ ਰਿਹਾ। ਰਹਿਣ ਵਾਸਤੇ ਤਾਂ ਏਰੀਆ ਸੇਫ ਆ, ਉੱਥੇ ਰਹਿੰਦਾ, ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ। ਕਹਿ ਰਿਹਾ ਕਿ ਸਾਡੇ ਕੇਸ ਮੋਗੇ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਲੈ ਜਾਓ। ਇਹ ਮੋਗਾ ਤੇ ਚੰਡੀਗੜ੍ਹ ਦੋਨੇ ਹਾਈ ਕੋਰਟ ਦੀ ਜੁਰਿਸਡਿਕਸ਼ਨ ਤਾਂ, ਪੰਜਾਬ ਹਾਈ ਕੋਰਟ ਕਿਉਂ ਨਹੀਂ ਜਾਂਦੇ? ਇੱਥੇ ਕਿਉਂ ਆਏ ਆ?
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਬੇਅਦਬੀ ਮਾਮਲਿਆਂ ਦੀ Supreme Court ਦੇ ਵਿੱਚ ਸੁਣਵਾਈ ਹੋਈ ਹੈ। ਖਾਸ ਤੌਰ ਦੇ ਉੱਤੇ ਕੁਝ ਦੋਸ਼ੀਆਂ ਨੇ ਇਹ ਅਪੀਲ ਪਾਈ ਸੀ ਕਿ ਉਹਨਾਂ ਦੇ ਕੇਸ ਜ਼ਿਲ੍ਹਾ ਅਦਾਲਤਾਂ ਤੋਂ ਦੂਜੀ ਅਦਾਲਤ ਦੇ ਵਿੱਚ ਟਰਾਂਸਫਰ ਕਰ ਦਿੱਤੇ ਜਾਣ, ਪਰ ਇਸ ਅਪੀਲ ਨੂੰ ਖਾਰਜ ਕਰ ਦਿੱਤਾ ਗਿਆ ਹੈ। ਇਹਦੀ ਸਾਰੀ ਜਾਣਕਾਰੀ ਸੀਨੀਅਰ ਵਕੀਲ H S Phoolka ਹੋਰਾਂ ਨੇ ਸਾਂਝੀ ਕੀਤੀ।
ਬੇਅਦਬੀ ਦੇ ਕੇਸਸ Supreme Court ਅੱਜ ਲੱਗੇ ਸੀ, ਉਹਦੇ ਬਾਰੇ ਦੱਸਣ ਦੇ ਵਾਸਤੇ। ਇਹ ਅੱਜ ਜੋ ਮੁਲਜ਼ਮ ਨੇ ਬੇਅਦਬੀ ਦੇ ਕੇਸਾਂ ਵਿੱਚ, ਉਹ ਡੇਰੇ ਵਾਲੇ ਉਹਨਾਂ ਚੋਂ, ਤੇ ਉਹਨਾਂ ਨੇ ਕੁਝ ਮੁਲਜ਼ਮਾਂ ਨੇ ਆ ਕੇ ਅੱਜ Supreme Court ਦੇ ਵਿੱਚ ਕੇਸ ਪਾਇਆ ਸੀ ਕਿ ਸਾਡੇ ਕੇਸ ਟ੍ਰਾਂਸਫਰ ਕਰ ਦਿੱਤੇ ਜਾਣ ਮੋਗੇ ਤੋਂ, ਫਰੀਦਕੋਟ ਤੋਂ, ਬਠਿੰਡੇ ਤੋਂ, ਵੀ ਉੱਥੇ ਸਾਡੇ ਵਾਸਤੇ ਮਾਹੌਲ ਠੀਕ ਨਹੀਂ, ਸਾਡੇ ਕੇਸਾਂ ਨੂੰ ਟ੍ਰਾਂਸਫਰ ਕੀਤਾ ਜਾਵੇ। ਪਹਿਲਾਂ ਵੀ ਇਹਨਾਂ ਨੇ ਇਹ ਪਟੀਸ਼ਨ ਪਾਈ ਸੀ ਤੇ ਉਹ ਪਟੀਸ਼ਨ 2020 ਦੇ ਵਿੱਚ ਇਹਨਾਂ ਦੀ ਪਟੀਸ਼ਨ ਇੱਕ ਵਾਰੀ ਡਿਸਮਿਸ ਹੋ ਗਈ ਸੀ, ਪਰ ਉਸ ਤੋਂ ਮਗਰੋਂ ਜਦੋਂ ਉੱਥੇ ਜੇਲ੍ਹ ਦੇ ਵਿੱਚ ਉਹ ਮਰਡਰ ਹੋਏ ਤਾਂ ਉਦੋਂ ਮਗਰੋਂ ਕੁਝ ਹੋਰ ਮੁਲਜ਼ਮਾਂ ਨੇ ਆ ਕੇ ਉਹਨਾਂ ਨੇ ਫਿਰ ਇੱਥੇ ਪਟੀਸ਼ਨ ਪਾਤੀ ਕਿ ਜੀ ਸਾਡੇ ਕੇਸ ਟ੍ਰਾਂਸਫਰ ਕੀਤੇ ਜਾਣ। ਉਹ ਫਰੀਦਕੋਟ ਤੋਂ ਤੇ ਕੋਟਕਪੂਰੇ ਤੋਂ, ਫਰੀਦਕੋਟ ਤੋਂ ਤੇ ਬਠਿੰਡੇ ਜ਼ਿਲ੍ਹੇ ਤੋਂ ਉਹ ਕੇਸ ਟ੍ਰਾਂਸਫਰ ਕਰਕੇ Supreme Court ਦੇ ਚੰਡੀਗੜ੍ਹ ਕਰਤੇ ਸੀ। ਇਹ 2023 ਦੇ ਵਿੱਚ ਹੀ ਆਰਡਰ ਹੋਇਆ। ਹੁਣ ਜਿਹੜੇ ਇਹਨਾਂ ਨੇ ਜੇ ਇਹ ਮੁਲਜ਼ਮ ਸੀਗੇ, ਇਹ ਜਿਹੜਾ ਕੇਸ ਮੈਂ ਪੇਸ਼ ਹੋਇਆ, ਗੁਰਸੇਵਕ ਸਿੰਘ ਹੋਰ ਕੰਪਲੇਨੈਂਟ ਆ, ਸਮਾਲਸਰ ਥਾਣੇ ਦਾ ਕੇਸ ਆ। ਇਹਦੇ ਚ ਮੁਲਜ਼ਮ ਨੇ ਪ੍ਰਿਥੀ ਸਿੰਘ, ਅਮਰਦੀਪ ਸਿੰਘ ਤੇ ਉਹ ਪੰਜ ਮੁਲਜ਼ਮ ਸੀ ਇਹਦੇ ਚ। ਤੇ ਉਹਦੇ ਚ ਕੋਰਟ ਨੇ, ਮੋਗੇ ਦੀ ਕੋਰਟ ਨੇ ਉਹ ਦੋਵਾਂ ਨੂੰ ਤਾਂ ਬਰੀ ਕਰ ਦਿੱਤਾ ਤੇ ਤਿੰਨ ਮੁਲਜ਼ਮਾਂ ਨੂੰ ਉਹਨਾਂ ਨੇ ਮੋਗੇ ਦੀ ਕੋਰਟ ਨੇ ਸਜ਼ਾ ਸੁਣਾਤੀ। ਉਹਨਾਂ ਨੇ ਆਪਣੀ ਸਜ਼ਾ ਦੇ ਖਿਲਾਫ ਅਪੀਲ ਪਾਈ ਆ, ਉਹ ਵੀ ਮੋਗੇ ਕੋਰਟ ਦੇ ਵਿੱਚ ਹੀ ਪੈਂਡਿੰਗ ਪਈ ਆ। ਉਹ ਪ੍ਰਿਥੀ ਸਿੰਘ ਉਹਦਾ ਨਾਮ ਆ ਮੁਲਜ਼ਮ ਦਾ। ਉਹ ਪ੍ਰਿਥੀ ਸਿੰਘ ਨੇ ਆ ਕੇ ਇੱਥੇ ਪਟੀਸ਼ਨ ਪਾਈ। ਇਹ ਅੱਜ ਇਹ 6 ਕੇਸ ਲੱਗੇ ਹੋਏ ਸੀ। ਇੱਕ ਸੀਗਾ ਬਲਜੀਤ ਸਿੰਘ ਦਾ, ਇੱਕ ਸੀ ਜਤਿੰਦਰ ਵੀਰ ਅਰੋੜਾ, ਇੱਕ ਸੁਖਜਿੰਦਰ ਸਿੰਘ ਤੇ ਇੱਕ ਹੋਰ ਬਲਜੀਤ ਸਿੰਘ ਦਾ ਸੀ ਤੇ ਇੱਕ ਇਹ ਪ੍ਰਿਥਵੀ ਸਿੰਘ ਦਾ ਸੀ। ਇਹਨਾਂ ਸਾਰਿਆਂ ਨੇ ਕਿਹਾ ਕਿ ਸਾਡੇ ਕੇਸ ਵੀ ਟ੍ਰਾਂਸਫਰ ਕਰਕੇ ਇਹ ਮੋਗੇ ਤੋਂ ਤੇ ਫਰੀਦਕੋਟ ਤੋਂ ਜ਼ਿਲ੍ਹੇ ਤੋਂ ਟ੍ਰਾਂਸਫਰ ਕਰਕੇ ਸਾਡੇ ਕੇਸ ਵੀ ਉਹਨਾਂ ਕੇਸਾਂ ਨਾਲ ਹੀ ਚੰਡੀਗੜ੍ਹ ਭੇਜ ਦਿੱਤੇ ਜਾਣ। ਅੱਜ ਉੱਥੇ ਇਹ ਕੇਸ ਦੇ ਵਿੱਚ ਨੋਟਿਸ, ਇਹਨਾਂ ਸਾਰਿਆਂ ਕੇਸਾਂ 'ਚ ਨੋਟਿਸ ਇਸ਼ੂ ਹੋਇਆ ਸੀ। 7 ਜੁਲਾਈ 2023 ਨੂੰ Supreme Court ਨੇ ਇਹ ਟ੍ਰਾਂਸਫਰ ਪਟੀਸ਼ਨ ਦੇ ਵਿੱਚ ਨੋਟਿਸ ਇਸ਼ੂ ਕੀਤਾ ਸੀ। ਉਸ ਤੋਂ ਮਗਰੋਂ ਇਹ ਕੇਸ ਲੱਗਿਆ 8 ਨਵੰਬਰ 2023 ਨੂੰ। 8 ਨਵੰਬਰ 2023 ਨੂੰ ਪੰਜਾਬ ਸਰਕਾਰ ਦਾ ਸਟੈਂਡਿੰਗ ਕਾਉਂਸਲ ਅਪੀਅਰ ਹੋਏ ਤੇ ਉਹਨਾਂ ਨੇ ਕੋਰਟ ਤੋਂ ਟਾਈਮ ਲਿਆ ਕਿ ਸਾਨੂੰ 6 ਹਫ਼ਤੇ ਦਾ ਟਾਈਮ ਦਿੱਤਾ ਜਾਵੇ ਜਵਾਬ ਫਾਈਲ ਕਰਨ ਲਈ। ਹੁਣ ਅੱਜ ਜਦੋਂ ਇਹ ਕੇਸ ਲੱਗਿਆ ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਜੂਨੀਅਰ ਵਕੀਲ ਪੇਸ਼ ਹੋਇਆ। ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਉਹਨੇ ਕਿਹਾ ਜੀ ਸਾਨੂੰ ਟਾਈਮ ਦੇ ਦਿਓ ਜਵਾਬ ਫਾਈਲ ਕਰਨ ਲਈ। ਤੇ ਜਿਹੜੇ ਮੁਲਜ਼ਮ ਸੀ ਉਹ ਡੇਰੇ ਵਾਲੇ, ਉਹਨਾਂ ਵੱਲੋਂ ਇੱਕ ਸੀਨੀਅਰ ਐਡਵੋਕੇਟ ਅਪੀਅਰ ਹੋ ਰਹੇ ਸੀ, ਬਹੁਤ ਉਹ ਉੱਚੇ ਲੈਵਲ ਦੇ Supreme Court 'ਚ ਸੀਨੀਅਰ ਐਡਵੋਕੇਟ ਨੇ। ਤੇ ਉਹਨਾਂ ਨੇ ਕਿਹਾ ਜੀ ਕਿ ਇਹ ਪਹਿਲਾਂ ਵੀ ਟਾਈਮ ਲੈ ਚੁੱਕੇ ਨੇ, ਟਾਈਮ ਨਹੀਂ ਮਿਲਣਾ ਚਾਹੀਦਾ। ਕੋਰਟ ਨੇ ਕਿਹਾ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦੇਣਾ ਤੇ ਅਸੀਂ ਇਹਨਾਂ ਕੇਸਾਂ ਨੂੰ ਵੀ ਪਹਿਲਾਂ ਵੀ ਅਸੀਂ ਆਰਡਰ ਕਰਕੇ ਟ੍ਰਾਂਸਫਰ ਕਰ ਚੁੱਕੇ, ਅਸੀਂ ਇਹ ਕੇਸ ਵੀ ਟ੍ਰਾਂਸਫਰ ਕਰ ਰਹੇ ਹਾਂ, ਇਹ ਦੂਜਿਆਂ ਕੇਸਾਂ ਨਾਲ ਹੀ ਇਹਨਾਂ ਨੂੰ ਵੀ ਇੱਥੋਂ ਟ੍ਰਾਂਸਫਰ ਕਰ ਰਹੇ ਹਾਂ। ਤੇ ਉਸ ਟਾਈਮ ਦੇ ਉੱਤੇ ਮੈਂ ਜੋ ਖੜਾ ਹੋਇਆ ਕੋਰਟ ਨੇ ਕਿਹਾ ਤੁਸੀਂ ਕਿਸ ਵੱਲੋਂ ਅਪੀਅਰ ਹੋ ਰਹੇ ਹੋ? ਮੈਂ ਕਿਹਾ ਗੁਰਸੇਵਕ ਸਿੰਘ ਵੱਲੋਂ ਅਪੀਅਰ ਹੋ ਰਿਹਾ ਜੋ ਕੰਪਲੇਨੈਂਟ ਆ। ਤੇ ਮੈਂ ਉਹਨਾਂ ਨੂੰ ਉਹਦੇ ਚ ਕਿਹਾ ਕਿ ਇਹ ਕੇਸ, ਪਹਿਲੀ ਗੱਲ ਤਾਂ ਇਹ ਜਿਹੜਾ ਕੇਸ ਆ ਪ੍ਰਿਥੀ ਸਿੰਘ ਵਾਲਾ, ਪ੍ਰਿਥੀ ਸਿੰਘ ਬੇਲ ਤੇ ਆ, ਬਾਘੇ ਪੁਰਾਣੇ ਰਹਿ ਰਿਹਾ, ਰਹਿਣ ਵਾਸਤੇ ਤਾਂ ਏਰੀਆ ਸੇਫ ਆ, ਉੱਥੇ ਰਹਿੰਦਾ, ਪਰ ਕੋਰਟ ਵਿੱਚ ਆਰਗੂ ਕਰਨ ਦੇ ਵਾਸਤੇ ਉਹਨੂੰ ਖਤਰਾ। ਮੈਂ ਕਿਹਾ ਇਦਾਂ ਦੀ ਮਨਸ਼ਾ ਕੋਈ ਹੋਰ ਆ, ਇਹ ਕੀ ਚਾਹੁੰਦੇ ਆ ਕਿ ਆਪਣੇ ਸਾਰੇ ਸਾਰੇ ਕੇਸ ਇੱਥੋਂ ਪੰਜਾਬ ਤੋਂ ਬਾਹਰ ਕੱਢ ਕੇ ਲੈ ਜਾਓ, ਇੱਕੋ ਅਦਾਲਤ ਵਿੱਚ ਲੈ ਲਓ, ਉੱਥੇ ਜਾ ਕੇ ਮੈਨੀਪੂਲੇਸ਼ਨ ਕਰੋ ਉੱਥੇ, ਬਲਕਿ ਇਹਨਾਂ ਦੀ ਮਨਸ਼ਾ ਕੁਝ ਹੋਰ ਹੈ। ਤੇ ਇਹ ਜਦੋਂ ਮੈਂ ਇਹ ਆਬਜੈਕਸ਼ਨ ਕੀਤਾ, ਨਾਲੇ ਮੈਂ ਕਿਹਾ ਵੀ ਜਦੋਂ ਇਹ ਜਿਹੜੇ ਕਹਿ ਰਿਹਾ ਕਿ ਸਾਡੇ ਕੇਸ ਮੋਗੇ ਤੋਂ ਟ੍ਰਾਂਸਫਰ ਕਰਕੇ ਚੰਡੀਗੜ੍ਹ ਲੈ ਜਾਓ, ਇਹ ਮੋਗਾ ਤੇ ਚੰਡੀਗੜ੍ਹ ਦੋਨੇ ਹਾਈ ਕੋਰਟ ਦੀ ਜੁਰਿਸਡਿਕਸ਼ਨ ਤਾਂ ਪੰਜਾਬ ਹਾਈ ਕੋਰਟ ਕਿਉਂ ਨਹੀਂ ਜਾਂਦੇ, ਇੱਥੇ ਕਿਉਂ ਆਏ ਆ? ਇਸ ਤੇ Supreme Court ਦੇ ਜੱਜਾਂ ਦਾ ਇੱਕਦਮ ਰਵੱਈਆ ਬਦਲ ਗਿਆ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਉਹਨਾਂ ਦੀ ਸੀਨੀਅਰ ਐਡਵੋਕੇਟ ਨੂੰ ਕਿ ਅਸੀਂ ਇਹ ਕੇਸ ਟ੍ਰਾਂਸਫਰ ਨਹੀਂ ਕਰਾਂਗੇ, ਤੁਸੀਂ ਪੰਜਾਬ ਹਾਈ ਕੋਰਟ ਜਾਓ, ਜੋ ਕਹਿਣਾ ਜਾ ਕੇ ਪੰਜਾਬ ਹਾਈ ਕੋਰਟ ਕਹੋ। ਤੇ ਇੱਥੋਂ ਉਹਨਾਂ ਨੇ ਅੱਜ ਪਟੀਸ਼ਨ ਡਿਸਮਿਸ ਕਰਤੀ। ਬਹੁਤ ਜ਼ੋਰ ਲਾਇਆ ਉਹਨਾਂ ਦੇ ਵਕੀਲ ਸੀਨੀਅਰ ਐਡਵੋਕੇਟ ਨੇ, ਉਹਨਾਂ ਨੇ ਅੱਜ ਇੱਥੋਂ ਕੇਸ ਸਾਰੇ ਦੇ ਸਾਰੇ ਡਿਸਮਿਸ ਕਰਤੇ। ਤੇ ਇਸ ਜਗ੍ਹਾ ਤੋਂ ਜਦੋਂ ਅਸੀਂ ਬਾਹਰ ਨਿਕਲੇ ਤਾਂ ਜਿਹੜੇ ਡੇਰੇ ਵੱਲੋਂ ਤਿੰਨ ਚਾਰ ਵਕੀਲ ਪੇਸ਼ ਹੋ ਰਹੇ ਸੀ, ਉਹ ਸਾਰੇ ਕਹਿੰਦੇ ਜੀ ਫੂਲਕਾ ਸਾਹਿਬ ਅੱਜ ਤੋਂ ਕੇਸ ਖਿੱਚ ਕੇ ਲੈ ਗਏ, ਨਹੀਂ ਤਾਂ ਸਾਡਾ ਤਾਂ ਕੇਸ ਅਲਾਉ ਹੋ ਗਿਆ ਸੀ। ਤੇ ਪਰ ਇੱਥੇ ਜਿਹੜੀ ਥੋੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੂੰ ਥੋੜਾ ਸੀਰੀਅਸ ਲੈਣਾ ਚਾਹੀਦਾ। ਦੇਖੋ ਪੰਜਾਬ ਸਰਕਾਰ ਵੱਲੋਂ ਮਤਲਬ ਕਿ ਅੱਜ ਮੈਨੂੰ ਉਮੀਦ ਸੀ ਕਿ ਸੀਨੀਅਰ ਵਕੀਲ ਪੇਸ਼ ਹੋਏਗਾ, ਕਿਉਂਕਿ ਪਹਿਲਾਂ ਜਦੋਂ ਆਲਰੇਡੀ ਕੇਸ ਟ੍ਰਾਂਸਫਰ ਹੋ ਚੁੱਕੇ ਆ ਤੇ ਅੱਜ ਇਹਨਾਂ ਨੂੰ ਟ੍ਰਾਂਸਫਰ ਹੋਣੋਂ ਰੋਕਣਾ ਬੜਾ ਮੁਸ਼ਕਲ ਸੀ, ਪਰ ਉਹ ਸੀਨੀਅਰ ਨੇ ਤਾਂ ਕੀ ਪੇਸ਼ ਹੋਣਾ ਸੀ, ਸਟੈਂਡਿੰਗ ਕਾਉਂਸਲ ਵੀ ਨਹੀਂ ਪੇਸ਼ ਹੋਇਆ, ਇੱਕ ਜੂਨੀਅਰ ਵਕੀਲ ਨੂੰ ਲੈ ਕੇ ਪੇਸ਼ ਕਰ ਦਿੱਤਾ। ਬਲਕਿ ਇੰਨਾ ਲਾਈਟਲੀ ਨਹੀਂ ਲੈਣਾ ਚਾਹੀਦਾ। ਦੇਖੋ, ਇਹਨਾਂ ਦੀ ਮਨਸ਼ਾ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਇਹਨੂੰ ਕੇਸਾਂ ਨੂੰ ਚੰਡੀਗੜ੍ਹ ਲੈ ਜਾਓ, ਉੱਥੇ ਸਰਕਾਰੀ ਵਕੀਲ ਆ ਉਹ ਵੀ ਬਦਲ ਜਾਣਗੇ, ਉਹ ਜਿਹੜੇ ਫਿਰ ਉੱਥੇ ਮੈਨੀਪੂਲੇਸ਼ਨ ਕਰਨਗੇ, ਉੱਥੇ ਇੱਕੋ ਕੋਰਟ ਦੇ ਵਿੱਚ ਕਰਕੇ ਹੋਰ ਪਤਾ ਨਹੀਂ ਕੀ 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 ਇਹ ਸਾਰੀ ਮਨਸ਼ਾ ਇਹਨਾਂ ਦੀ। ਤੇ ਪੰਜਾਬ ਸਰਕਾਰ ਦੇ ਉੱਤੇ ਵੀ ਬੜਾ ਇਹ ਜੇ ਕੇਸ ਟ੍ਰਾਂਸਫਰ ਹੋ ਕੇ ਜਾਂਦੇ ਆ ਤੇ ਪੰਜਾਬ ਦੇ ਵਿੱਚ ਵੀ ਤਾਂ ਇਹ ਹੈ ਨਾ ਕਿ ਪੰਜਾਬ 'ਚ ਮਾਹੌਲ ਨਹੀਂ ਠੀਕ ਹੈ। ਪੰਜਾਬ ਸਰਕਾਰ ਨੂੰ ਇਸ ਦੇ ਬਾਰੇ ਵਿਚਾਰ ਕਰਨਾ ਚਾਹੀਦਾ, ਇਹਨਾਂ ਕੇਸਾਂ ਨੂੰ ਸੀਰੀਅਸਲੀ ਲੈਣਾ ਚਾਹੀਦਾ। ਜੇ ਹੁਣ ਕੱਲ੍ਹ ਨੂੰ ਹਾਈ ਕੋਰਟ ਜਾ ਕੇ ਫਾਈਲ ਕਰਦੇ ਆ ਤੇ ਹਾਈ ਕੋਰਟ 'ਚ ਵੀ ਪ੍ਰੋਪਰਲੀ ਇਹਨੂੰ ਆਰਗੂ ਕਰਨਾ ਚਾਹੀਦਾ। ਮੈਂ ਅੱਜ Supreme Court ਦੇ ਇਹ ਵੀ ਗੱਲ ਕਹੀ, ਮੈਂ ਕਿ ਜਿਹੜੇ ਤੁਸੀਂ ਕੇਸ ਟ੍ਰਾਂਸਫਰ ਕੀਤੇ ਆ ਉਹ ਕੇਸ ਆ ਡਿਫਰੈਂਟ, ਉਹ ਕੇਸ ਹੈਗੇ ਨੇ ਬਠਿੰਡਾ ਜ਼ਿਲ੍ਹੇ ਦੇ ਤੇ ਫਰੀਦਕੋਟ ਜ਼ਿਲ੍ਹੇ ਦੇ, ਤਰੀਕਾਂ ਡਿਫਰੈਂਟ ਨੇ। ਇਹ ਜਿਹੜਾ ਸਮਾਲਸਰ ਦਾ ਕੇਸ ਆ 4 ਨਵੰਬਰ ਦਾ, ਸਿਰਫ ਆਫੈਂਸ ਬੇਅਦਬੀ ਦੀ ਆ, ਪਰ ਇਨਸੀਡੈਂਟ ਤਾਂ ਡਿਫਰੈਂਟ ਡਿਫਰੈਂਟ ਆ, ਵੀ ਇਹਨਾਂ ਨੂੰ ਕੋਰਿਲੇਟ ਕਰਕੇ ਉਸ ਬੇਸ ਤੇ ਕਿਵੇਂ ਟ੍ਰਾਂਸਫਰ ਕਰ ਰਹੇ ਹੋ? ਤਾਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਇਹ ਪੰਜਾਬ ਸਰਕਾਰ ਨੂੰ ਇਹ ਕਰਨਾ ਚਾਹੀਦਾ। ਜਿਹੜਾ ਦੇਖੋ ਜਿਹੜਾ ਇਹ ਪ੍ਰਿਥੀ ਸਿੰਘ ਜਿਹੜਾ ਗ੍ਰਿਫਤਾਰ ਹੋਇਆ, 2015 ਇਨਸੀਡੈਂਟ ਆ, 3 ਸਾਲ ਬਾਅਦ ਗ੍ਰਿਫਤਾਰ ਹੋਇਆ। ਉਹ ਵੀ ਇਹ ਕਿਸੇ ਹੋਰ ਕੇਸ ਵਿੱਚ ਕੋਈ ਰੋਬਰੀ ਦਾ ਕੇ ਆਰਮਸ ਐਕਟ ਦਾ ਕੇਸ ਸੀ, ਉਹਦੇ 'ਚ ਗ੍ਰਿਫਤਾਰ ਹੋ ਗਿਆ। ਪੁਲਿਸ ਨੇ ਇੰਟਰੋਗੇਸ਼ਨ ਕੀਤੀ, ਉਹ ਇਹ ਮੰਨ ਗਿਆ ਕਿ ਅਸੀਂ ਇਹ ਉੱਥੇ ਇਹ ਬੇਅਦਬੀ ਵੀ ਦੇ ਵਿੱਚ ਮੈਂ ਕਰਵਾਈ ਆ, ਮੈਂ ਕੀਤੀ ਆ। ਉਦੋਂ ਮਗਰੋਂ ਇਸ ਕੇਸ 'ਚ ਇਹਨੂੰ ਅਰੈਸਟ ਹੋਇਆ। ਤੇ ਹੁਣ ਇਹੋ ਜਿਹੇ ਮੁਲਜ਼ਮਾਂ ਨੂੰ ਮਤਲਬ ਕਿ ਇੰਨਾ ਲਾਈਟਲੀ ਲੈਣਾ ਇਹੋ ਜਿਹੇ ਕੇਸਾਂ ਨੂੰ, ਇਹ ਨਹੀਂ ਹੋਣਾ ਚਾਹੀਦਾ। ਤੇ ਗੁਰਸੇਵਕ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਇਹ ਜਿਨ੍ਹਾਂ ਨੇ ਇਹ ਕੇਸ ਨੂੰ ਫਾਲੋ ਕੀਤਾ। ਗੁਰਸੇਵਕ ਸਿੰਘ ਹੋਰਾਂ ਨੂੰ ਮੇਰੇ ਕੋਲੇ ਭੇਜਿਆ ਸੀ ਹਰਜਿੰਦਰ ਸਿੰਘ ਮਾਝੀ ਨੇ।
ਦੱਸ ਦਈਏ ਕਿ ਦੋਸ਼ੀਆਂ ਨੇ ਕੇਸ ਟ੍ਰਾਂਸਫਰ ਕਰਨ ਦੀ ਅਪੀਲ ਪਾਈ ਸੀ, ਜਿਸ ਨੂੰ Supreme Court ਨੇ ਖਾਰਜ ਕਰ ਦਿੱਤਾ ਹੈ। ਤੇ HS Phoolka ਹੋਰਾਂ ਨੇ ਇੱਕ ਦੋਸ਼ੀ ਦਾ ਜ਼ਿਕਰ ਵੀ ਕੀਤਾ ਜਿਹਦਾ ਨਾਮ ਪ੍ਰਿਥੀ ਸਿੰਘ ਹੈ ਤੇ ਉਹ ਬਾਘਾ ਪੁਰਾਣਾ ਦੇ ਵਿੱਚ ਰਹਿ ਰਿਹਾ ਹੈ, ਇਸ ਵੇਲੇ ਜ਼ਮਾਨਤ ਦੇ ਉੱਤੇ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜੇਕਰ ਜ਼ਮਾਨਤ ਦੇ ਉੱਤੇ ਰਹਿੰਦਿਆਂ ਉਹਨੂੰ ਕੋਈ ਖਤਰਾ ਨਹੀਂ ਤਾਂ ਫਿਰ ਕੋਰਟ ਦੇ ਵਿੱਚ ਜਾਣ ਤੇ ਕੀ ਖਤਰਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।